ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਪਾਤਸ਼ਾਹ ਜੀਆਂ ਦੀ ਨਿੱਘੀ ਗੋਦ ਅੰਦਰ ਬੜੇ ਲੰਬੇ ਸਮੇਂ ਤੋਂ ਔਰ ਬੜੇ ਪਿਆਰ ਦੇ ਨਾਲ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਸਥਾਨ ਦੇ ਪੂਰਵਜ ਮੁਖੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਸੰਤਾ ਸਿੰਘ ਜੀ, ਆਦਰਨੀय ਮਹਾਪੁਰਖ ਸਤਪੁਰਖ ਸੰਤ ਬਾਬਾ ਉਜਾਗਰ ਸਿੰਘ ਜੀ, ਜਿਨ੍ਹਾਂ ਨੂੰ ਹਰ ਸਾਲ ਦੀ ਤਰ੍ਹਾਂ ਬਹੁਤ ਪਿਆਰ ਦੇ ਨਾਲ ਯਾਦ ਕਰ ਰਹੇ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਦੀਪਕ ਸਿੰਘ ਜੀ, ਜਿਨ੍ਹਾਂ ਦੇ ਪਿਆਰ ਵਿੱਚ ਸਾਰੇ ਭਾਰਤ ਵਰਸ਼ ਚੋਂ ਔਰ ਹਰ ਸੰਸਥਾ ਦੇ ਮਹਾਂਪੁਰਖ ਇੱਥੇ ਪਹੁੰਚੇ, ਜਿਨ੍ਹਾਂ ਵਿੱਚ ਸਟੇਜ ਤੇ ਸੁਭਾਇਮਾਨ ਸ਼੍ਰੀ ਨਿਰਮਲ ਭੇਖ ਭੂਸ਼ਣ ਆਦਰਨੀय ਸਤਪੁਰਖ ਸ਼੍ਰੀ ਮਹੰਤ ਰੇਸ਼ਮ ਸਿੰਘ ਜੀ, ਪੰਚਾਇਤੀ ਅਖਾੜਾ ਨਿਰਮਲਾ ਡੇਰਾ ਧਰਮ ਤੁਜਾ ਪਟਿਆਲਾ ਹਰਿਦੁਆਰ। ਉੱਥੇ ਹੀ ਸਾਡੇ ਕੌਮ ਦੇ ਅਜ਼ੀਜ਼ ਮਹਾਨ ਨਿਵਾਜੇ ਹੋਏ ਵਿਦਵਾਨ ਗੌਹਰੇ ਮਸਕੀਨ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ, ਸਾਡੇ ਨਿਰਮਲ ਪੇਖ ਦੇ ਮਹਾਨ ਵਿਦਵਾਨ ਕਮਲਜੀਤ ਸਿੰਘ ਜੀ ਸ਼ਾਸਤਰੀ ਔਰ ਸਾਰੇ ਇੱਕ ਤੋਂ ਇੱਕ ਪੂਜਨੀਕ ਸਤਿਕਾਰੇ ਹੋਏ ਵਿਦਵਾਨ ਔਰ ਮਹਾਂਪੁਰਖ ਨੇ। ਸਮਾਂ ਕੇਵਲ ਪੰਜ ਮਿੰਟ ਮਿਲਿਆ ਸੀ ਜੀ, ਪਰ ਜਦੋਂ ਕੋਈ ਬੁਲਾਰਾ ਸ਼ਬਦ ਕਹਿਣਾ ਚਾਹਵੇ ਤੇ ਪੰਜ ਮਿੰਟ ਤੇ ਕੇਵਲ ਫਤਿਹ ਬੁਲਾਉਂਦਿਆਂ ਹੀ ਲੱਗ ਜਾਂਦੇ ਹੁੰਦੇ ਨੇ, ਤੇ ਮੈਂ ਜੇ ਦੋ ਚਾਰ ਮਿੰਟ ਵੱਧ ਲਾ ਦਿੱਤੇ ਤੇ ਮੈਂ ਪਹਿਲਾਂ ਇਸ ਲਈ ਮਾਫੀ ਮੰਗ ਲੈਣਾ ਵਾਂ ਵੀ ਇਹ ਸ਼੍ਰੀ ਮਹੰਤ ਸਾਹਿਬ ਜੀ ਵੱਲੋਂ ਦਾਸ ਨੂੰ ਸਮਾਂ ਮਿਲਿਆ ਏ, ਕਿਉਂਕਿ ਉਹਨਾਂ ਦੀ ਹਾਜ਼ਰੀ ਦਾਸ ਲਵਾ ਰਿਹਾ ਏ। ਆਓ ਬੜੇ ਪਿਆਰ ਦੇ ਨਾਲ ਇੱਕ ਦਫਾ ਫਿਰ ਮਨ ਬਿਰਤੀਆਂ ਇਕਾਗਰ ਕਰੋ, ਪਾਤਸ਼ਾਹ ਜੀਆਂ ਨੂੰ ਸ਼ੀਸ਼ ਝੁਕਾਓ, ਪਿਆਰ ਸਹਿਤ ਆਪਾਂ ਫਤਿਹ ਬੁਲਾ ਕੇ ਆਰੰਭਤਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਤੇ ਜਿੱਥੇ ਆਪਾਂ ਮਹਾਂਪੁਰਖਾਂ ਨੂੰ ਯਾਦ ਕਰਦੇ ਹਾਂ, ਉੱਥੇ ਹੀ ਦਾਦੇ ਦੀ ਸ਼ਹੀਦੀ ਲੰਘੀ ਹੈ ਤੇ ਪੋਤਿਆਂ ਦੀਆਂ ਵਾਰੀਆਂ ਸ਼ੁਰੂ ਹੋ ਗਈਆਂ ਨੇ। ਦਾਦੇ ਦਾ ਸਮਾਂ ਸ਼ਤਾਬਦੀ ਔਰ ਹੁਣ ਵੀ ਚੱਲ ਰਹੀ ਹੈ। ਮੇਰੇ ਪਿੱਛੇ ਕੌਮ ਦੇ ਬੜੇ ਅਜੀਜ਼ ਸ਼ਾਇਰ ਬੈਠੇ ਨੇ। ਸਮਾਂ ਪੰਜ ਸੱਤ ਮਿੰਟ ਹੀ ਲਾਉਣਾ ਹੈ ਤੇ ਮੈਂ ਕਿਹਾ ਉਹਨੇ ਸ਼ਾਇਰਾਂ ਦੀ ਸਭਾ ਵਿੱਚ ਇੱਕ ਦੋ ਸ਼ਾਇਰ ਸ਼ੇਰ ਪੇਸ਼ ਕਰੂੰਗਾ, ਕਿਉਂਕਿ ਗੌਰ ਸਾਹਿਬ ਬੈਠੇ ਨੇ। katha ਆਪਦੀ ਥਾਂ ਤੇ ਹੈ, ਕੀਰਤਨ ਆਪਦੀ ਥਾਂ ਤੇ ਹੈ, ਇਹਦੇ ਤੋਂ ਉੱਤੇ ਤਾਂ ਕੁਝ ਵੀ ਨਹੀਂ ਹੈਗਾ ਨਾ ਜੀ। ਸਭ ਤੀ ਉੱਤਮ ਹਰ ਕੀ ਤੇ ਕਲਯੁਗ ਮੈਂ ਕੀਰਤਨ। ਪਰ ਕਮਾਲ ਦੀ ਗੱਲ ਹੈ, ਜਦੋਂ ਰੂਹ ਦੀ ਖੁਰਾਕ ਚਾਹੀਦੀ ਹੁੰਦੀ ਸੀ ਤੇ ਮਹਾਰਾਜ ਨੇ ਬਵੰਜਾ ਕਵੀ ਰੱਖੇ ਸੀ। ਆਖੋ ਸਤਨਾਮ। ਕਵੀਆਂ ਦੀ ਆਪਦੀ ਦੁਨੀਆ ਹੈ। ਸ਼ਹੀਦੀ ਦਿਹਾੜੇ ਚੱਲ ਪਏ ਨੇ ਜੀ। ਆਸ਼ਿਕ ਇਸ਼ਕ ਪੇ ਸਦਾ ਕੁਰਬਾਨ ਹੋਤਾ ਹੈ, आशिक इश्क पे सदा कुर्बान होता है, कुर्बानी से ही आशिक सुरखरू होता है। अरे वो इश्क ही क्या जो मिट जाए मरने से, इश्क तो खुदा का है जो मरकर शुरू होता है। ਆਪਾਂ ਮਰਾਂਗੇ ਤੇ ਮਰ ਜਾਣਾ ਜੀ। ਰੱਬ ਦੇ ਪਿਆਰਿਆਂ ਦੀ ਖੇਡ ਹੀ ਚਾਂਦਨੀ ਚੌਂਕ ਤੇ ਸਰਹੰਦ ਦੀਆਂ ਕੰਧਾਂ ਤੋਂ ਸ਼ੁਰੂ ਹੁੰਦੀ ਹੈ। ਆਪਾਂ ਮਰ ਜਾਣਾ ਏ, ਪਰ ਉਹਨਾਂ ਮਹਾਂਪੁਰਖਾਂ ਦੀਆਂ ਜੀਵਨੀਆਂ, ਉਹਨਾਂ ਦੇ ਪਾਏ ਹੋਏ ਪੂਰਨੇ, ਉਹ ਜੁਗੋ ਜੁਗ ਅਟਲ ਨੇ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਪਾਤਸ਼ਾਹ ਨੂੰ ਜਦੋਂ ਚਾਂਦਨੀ ਚੌਂਕ ਦੇ ਵਿੱਚ ਔਰੰਗਜ਼ੇਬ ਦੇ ਸਾਹਮਣੇ ਸ਼ਹੀਦ ਕਰਨ ਦੇ ਲਈ ਲਿਆਂਦਾ ਗਿਆ ਨਾ, ਤੇ ਔਰੰਗਜ਼ੇਬ ਗੌਰ ਸਾਹਿਬ ਉਹ ਗੁਰੂ ਨੂੰ ਡਰਾਉਣ ਦੀ ਕੋਸ਼ਿਸ਼ ਕਰਦਾ ਏ ਜਿਹੜੇ ਗੁਰੂ ਨੇ ਕਿਹਾ ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ। ਜਿਹੜੇ ਗੁਰੂ ਦੇ ਡਰ ਲਾਗੇ ਤਾਂ ਅੱਗੇ ਵੀ ਨਹੀਂ ਹੈਗਾ। ਉਹਨੇ ਕਿਹਾ ਪਾਤਸ਼ਾਹ ਈਨ ਮੰਨੋ ਜਾਨ ਬਖਸ਼ੀਏ ਤੇ ਨਹੀਂ ਤੇ ਕੁਝ ਵੀ ਹੋ ਸਕਦਾ ਏ, ਕੁਝ ਵੀ ਹੋ ਸਕਦਾ, ਮਤਲਬ ਧਮਕੀ ਹੈ ਵੀ ਤੁਹਾਨੂੰ ਕਤਲ ਕਰ ਸਕਦੇ ਆ। ਤੇ ਮਹਾਰਾਜ ਜੀ ਜਿਹੜਾ ਬਚਨ ਕਹਿੰਦੇ ਨੇ ਜੀ, ਦਾਸ ਦਾ ਇੱਕ ਸ਼ਾਇ ਸ਼ੇਰ ਹੈ, ਹਮ ਭਲਾ ਤੁਮਸੇ ਕਿਉਂ ਡਰੇਂਗੇ।
हम भला तुमसे क्यों डरेंगे जब हम ही तुमको डराएंगे नहीं। आगे बढ़ना सीखा है जिंदगी में हमने, अपने कदमों को पीछे हटाएंगे नहीं। सिर कट जाए ये तो अलग बात है, ਤੇਰਾ ਜ਼ੋਰ, ਤੇਰੇ ਹੱਥ ਵਿੱਚ ਤਲਵਾਰ ਹੈ, ਤੇਰੀ ਫੌਜ ਹੈ, ਅਸੀਂ ਚੜ੍ਹਦੀ ਕਲਾ ਸਿਰ ਕੱਟ ਦੇਣਾ ਹੋਰ ਗੱਲ ਹੈ। सिर कट जाए ये तो अलग बात है, जब तक जान है सिर झुकाएंगे नहीं। अरे सिर कट जाए ये तो अलग बात है, जब तक जान है सिर झुकाएंगे नहीं। अरे मौत से तो दुनिया में बुजदिल डरते हैं, हम तो बिना शहादत के जाएंगे नहीं। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਸਮਾਂ ਇਜਾਜ਼ਤ ਨਹੀਂ ਦਿੰਦਾ, ਇਸ ਲਈ ਮੈਂ ਕੋਈ ਸਾਖੀ ਜਾਂ ਵਿਚਾਰ ਸ਼ੁਰੂ ਨਹੀਂ ਕੀਤੀ। ਬਹੁਤ ਵੱਡੀਆਂ ਅਸਥਾਨ ਦੀਆਂ ਸੇਵਾਵਾਂ ਨੇ। ਸਾਰੇ ਮਹਾਂਪੁਰਖਾਂ ਨੇ ਕਿਹਾ ਜੀ, ਜਦੋਂ ਇਤਿਹਾਸਕ ਥਾਵਾਂ ਦਾ ਨਾਂ ਆਉਂਦਾ ਏ ਨਾ, ਸੁਨਹਿਰੀ ਅੱਖਰਾਂ ਦੇ ਵਿੱਚ ਦੌਧਰ ਪਿੰਡ ਦਾ ਨਾਮ ਆਉਂਦਾ ਏ। ਉਹ ਕਿਉਂ ਆਉਂਦਾ ਏ? ਕਿਉਂਕਿ ਇੱਥੋਂ ਦੇ ਮਹਾਂਪੁਰਖਾਂ ਦੀਆਂ ਬੜੀਆਂ ਵੱਡੀਆਂ ਕਮਾਈਆਂ ਨੇ। ਨੇਤਰਹੀਨ ਪਤਾ ਨਹੀਂ ਕਿੰਨੇ ਕੁ ਰਾਗੀ ਸਿੰਘ ਇੱਥੋਂ ਪੈਦਾ ਹੋਏ, ਜਿਨ੍ਹਾਂ ਨੇ ਦੂਰ ਦਰਾਡੇ ਜਾ ਕੇ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕੀਤਾ। ਔਰ ਇਹ ਸਾਡੀ ਡਿਊਟੀ ਲਾਈ ਗਈ ਹੈ ਕਲਗੀਧਰ ਪਾਤਸ਼ਾਹ ਵੱਲੋਂ। ਨਿਰਮਲੇ ਮਹਾਂਪੁਰਖਾਂ ਦੇ ਵਿੱਚ ਬੜੇ ਵੱਡੇ ਵੱਡੇ ਵਿਦਵਾਨ ਜਿੱਥੋਂ ਦੇ ਸ਼੍ਰੀ ਮਹੰਤ ਸਾਹਿਬ ਜੀ ਨੇ, ਹੁਣ ਮੈਨੂੰ ਇੱਕੋ ਮਿੰਟ ਦਿਓ ਜੀ, ਸੇਖਵਾਂ ਨਗਰ ਤੋਂ ਨੇ ਸ਼੍ਰੀ ਮਹੰਤ ਸਾਹਿਬ ਜੀ। ਔਰ ਜਿਸ ਵੇਲੇ ਸਾਨੂੰ ਹਰੇਕ ਹੀਲੇ ਡਰਾਇਆ ਗਿਆ, ਸਾਨੂੰ ਕਤਲ ਕੀਤਾ, ਸ਼ਹੀਦ ਕੀਤਾ, ਨੇਜਿਆਂ ਤੇ ਟੰਗਿਆ, ਜਦੋਂ ਕੋਈ ਵੀ ਤਰੀਕਾ ਸਿੱਖਾਂ ਨੂੰ ਨਾ ਝੁਕਾ ਸਕਿਆ ਨਾ ਜੀ, ਉਦੋਂ ਜ਼ਾਲਮ ਨੇ ਇਹ ਤਰਕੀਬ ਲਾਈ ਵੀ ਇਹਨਾਂ ਨੂੰ ਸ਼ਕਤੀ ਕਿੱਥੋਂ ਮਿਲਦੀ ਹੈ। ਕਹਿੰਦੇ ਜੀ ਦੋ ਹੀ ਥਾਵਾਂ ਨੇ, ਇੱਕ ਬਾਣੀ ਹੈ ਤੇ ਦੂਜਾ ਹਰਮੰਦਰ ਸਾਹਿਬ ਦਾ ਸਰੋਵਰ। ਸਰੋਵਰ ਨੂੰ ਵੀ ਪੂਰਿਆ ਗਿਆ, ਪੰਜ ਹਮਲੇ ਹੋਏ, ਆਪ ਜੀ ਨੇ ਸੁਣਿਆ ਹੈ। ਤੇ ਬਾਣੀ ਦੇ ਨਾਲੋਂ ਤੋੜਨ ਦੇ ਲਈ ਕਹਿੰਦੇ ਵੀ ਜਿੰਨਾ ਚਿਰ ਸਿੱਖਾਂ ਕੋਲੇ ਬਾਣੀ ਹੈ ਇਹ ਡੋਲਦੇ ਨਹੀਂ। ਇਤਿਹਾਸ ਤੁਸੀਂ ਸੁਣਿਆ ਵੀ ਉਹਨੂੰ ਚਰਖੜੀ ਤੇ ਚਾੜਿਆ ਪਿਆਰੇ ਨੂੰ ਤੇ ਉਹ japji sahib ਪੜ੍ਹ ਰਿਹਾ। ਦੇਗ 'ਚ ਉਬਾਲਿਆ ਗਿਆ ਤੇ ਭਾਈ ਦਿਆਲਾ ਜੀ sukhmani sahib ਕਹਿੰਦੇ ਬਾਣੀ ਨਾਲੋਂ ਤੋੜੋ। ਕਹਿੰਦੇ ਬਾਣੀ ਨਾਲੋਂ ਕਿਵੇਂ ਤੋੜਿਆ ਜਾਵੇ? ਉਦੋਂ ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਆਪਣੇ ਸੱਚੇ ਪਾਤਸ਼ਾਹ ਜੀ ਦਾ ਕੋਈ ਟੀਕਾ ਨਹੀਂ ਸੀ। ਇਹਨਾਂ ਕਿਹਾ ਵੀ ਬਾਣੀ ਤੇ ਪੜ੍ਹਦੇ ਬਹੁਤੇ ਸਿੱਖਾਂ ਨੂੰ ਅਰਥਾਂ ਦਾ ਤੇ ਪਤਾ ਨਹੀਂ, ਤੇ ਅੰਗਰੇਜ਼ਾਂ ਨੇ ਇੱਕ ਡਾਕਟਰ ਟਰੰਪ ਦੀ ਡਿਊਟੀ ਲਾਈ, ਉਹਨੇ ਤਰੋੜ ਮਰੋੜ ਕੇ ਅਰਥ ਲਿਖਣੇ ਸ਼ੁਰੂ ਕਰ ਦਿੱਤੇ, ਜਿਹਦੇ ਨਾਲ ਸਿੱਖਾਂ ਵਿੱਚ ਦੁਬਿਧਾ ਪਵੇ।
ਤੇ ਆ ਸ਼੍ਰੀ ਮਹੰਤ ਸਾਹਿਬ ਬੈਠੇ ਨੇ, ਸਾਡੇ ਭੇਖ ਦੇ ਨਿਵਾਜੇ ਹੋਏ ਨੇ, ਉਹ ਸਥਾਨ ਦੇ ਵੀ ਇਹ ਮੁੱਖ ਸੇਵਾਦਾਰ ਨੇ ਜੀ। ਜਦੋਂ ਤਰੋੜ ਮਰੋੜ ਕੇ ਅਰਥ ਹੋਏ gurbani ਦੇ, ਅਰਥ ਨਹੀਂ ਅਨਰਥ ਹੋਣ ਲੱਗੇ, ਉਸ ਵੇਲੇ ਫਰੀਦਕੋਟੀਆ ਰਾਜਾ ਇਹ ਫਰੀਦਕੋਟ ਤੋਂ ਸੇਖਵਾਂ ਨਗਰ ਜਾਂਦਾ ਹੈ ਜੀ। ਕਈ ਇਹਦੇ ਨਾਲ ਹੋਰ ਅਹਿਲਕਾਰ ਤੇ ਸਿਆਣੇ ਨੇ, ਇਹ ਜਾ ਕੇ ਉਸ ਵੇਲੇ ਦੇ ਸਤਿਕਾਰਯੋਗ ਬਾਬਾ ਬਦਨ ਸਿੰਘ ਜੀ ਨੂੰ ਬੇਨਤੀ ਕਰਦਾ ਹੈ, ਮਹਾਂਪੁਰਖੋ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅਰਥ ਲਿਖੋ, ਨਹੀਂ ਤੇ ਅਨਰਥ ਹੋ ਜਾਵੇਗਾ। ਵੀ ਐਡਾ ਵੱਡਾ ਸ਼੍ਰੀ ਮਹੰਤ ਸਾਹਿਬ ਜੀ ਨੂੰ ਅੱਜ ਜਿਹੜਾ ਮਾਣ ਹੈ, ਇਹ ਵੱਡਿਆਂ ਮਹਾਂਪੁਰਖਾਂ ਦੀਆਂ ਕਮਾਈਆਂ ਕਰਕੇ ਹੈ। ਤੇ ਉਸ ਵੇਲੇ ਗੌਰ ਸਾਹਿਬ ਫਰੀਦਕੋਟ ਤੋਂ, ਜਿਹਨੂੰ ਆਪਾਂ ਫਰੀਦਕੋਟੀਆ ਟੀਕਾ ਕਹਿੰਦੇ, ਫਰੀਦਕੋਟ ਤੋਂ ਆਪ ਜੀ ਸਾਡੇ ਤੋਂ ਜ਼ਿਆਦਾ ਜਾਣਦੇ ਹੋ, ਸਤਿਕਾਰਯੋਗ ਸੰਤ ਬਾਬਾ ਬਦਨ ਸਿੰਘ ਜੀ ਤੇ ਹੋਰ ਬੜੇ ਮਹਾਨ ਵਿਦਵਾਨ ਨਿਰਮਲੇ ਮਹਾਂਪੁਰਖ ਦੇਸ਼ ਭਰ ਤੋਂ ਇਕੱਤਰ ਹੋ ਕੇ ਸੇਖਵਾਂ ਤੋਂ ਫਰੀਦਕੋਟ ਜਾਂਦੇ ਨੇ ਜੀ। ਅਠਾਰਾਂ ਸੌ ਸਤੱਤਰ ਤੋਂ ਅਠਾਰਾਂ ਸੌ ਬਿਆਸੀ ਤੱਕ ਪੰਜ ਸਾਲ ਦੇ ਵਿੱਚ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸਭ ਤੋਂ ਪਹਿਲਾ ਟੀਕਾ ਫਰੀਦਕੋਟੀਆ ਟੀਕਾ ਮਹਾਂਪੁਰਖਾਂ ਨੇ ਕੀਤਾ। ਸੋ ਇਹ ਐਡਾ ਵੱਡਾ ਮਾਨ ਨਿਰਮਲਿਆਂ ਦੀ ਝੋਲੀ ਵਿੱਚ ਗੁਰੂ ਸਾਹਿਬ ਜੀ ਨੇ ਪਾਇਆ ਹੈ ਜੀ। ਜਦੋਂ ਜਦੋਂ ਵਿਦਵਤਾ ਦੀ ਗੱਲ ਹੋਵੇਗੀ ਉਦੋਂ ਨਿਰਮਲਿਆਂ ਨੂੰ ਅੱਖੋਂ ਪਰੋਖੇ ਕੀ ਕਰਨਾ ਹੈ ਜੀ। ਜੇ ਨਿਰਮਲੇ ਵਿਦਵਾਨ ਨਾ ਹੁੰਦੇ ਤੇ ਅੱਜ ਬਹੁਤ ਜ਼ਿਆਦਾ ਸਾਹਿਤ ਸਾਡੀ ਝੋਲੀ ਵਿੱਚ ਨਾ ਹੁੰਦਾ, ਸੂਰਜ ਪ੍ਰਕਾਸ਼ ਵਰਗੇ ਮਹਾਨ ਗ੍ਰੰਥ ਸਾਡੇ ਕੋਲ ਨਾ ਹੁੰਦੇ। ਸੋ ਇਹ ਤੁਹਾਡਾ ਨਿਵਾਜਿਆ ਹੋਇਆ ਗੁਰੂ ਸਾਹਿਬਾਨ ਦਾ ਸਾਜਿਆ ਹੋਇਆ ਨਿਰਮਲ ਪੰਥ ਹੈ। ਸਮਾਂ ਮੈਂ ਵੱਧ ਲੈ ਗਿਆ ਵਾਂ, ਪਰ ਇਹ ਸ਼੍ਰੀ ਮਹੰਤ ਸਾਹਿਬ ਜੀ ਦਾ ਸਮਾਂ ਸੀ ਜੀ, ਇਸ ਲਈ ਭੁੱਲਾਂ ਚੁੱਕਾਂ ਦਾਸ ਦੀਆਂ ਦਾਸ ਦੀ ਝੋਲੀ ਪਾਇਓ। ਮੇਰੇ ਸਤਿਕਾਰਯੋਗ ਸ਼੍ਰੀ ਮਹੰਤ ਰੇਸ਼ਮ ਸਿੰਘ ਜੀ, ਸ਼੍ਰੀ ਨਿਰਮਲ ਪੰਚਾਇਤੀ ਅਖਾੜਾ ਡੇਰਾ ਧਰਮ ਤੁਜਾ ਪਟਿਆਲਾ ਔਰ ਉਸ ਸਥਾਨ ਦੇ ਸੇਖਵਾਂ ਨਗਰ ਦੇ ਮੁੱਖ ਸੇਵਾਦਾਰ, ਉੱਥੋਂ ਦੇ ਵੀ ਮੁਖੀ ਨੇ, ਉਹਨਾਂ ਵੱਲੋਂ ਦਾਸ ਨੇ ਹਾਜ਼ਰੀ ਲਵਾਈ ਹੈ ਜੀ। ਭੁੱਲਾਂ ਚੁੱਕਾਂ ਦੀ ਸ਼ਮਾ ਅਸੀਸ ਦਿਓ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।